ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਾਡੀ ਹੁੰਦੀ ਵੇਖ ਤਰੱਕੀ ਨੂੰ,
ਹੁੰਦੀ ਵੇਖ ਤਰੱਕੀ ਨੂੰ ਬਹੁਤੇ ਹੌਂਕੇ ਭਰਦੇ ਆ। Ravidass Guru ਤੇਰੇ ਪੁੱਤਰਾਂ ਦੀ,
Ravidass Guru ਤੇਰੇ ਪੁੱਤਰਾਂ ਦੀ
ਗੁੱਡੀ ਚੜੀ ਤੇ ਲੋਕੀ ਸੜਦੇ ਆ।
Ravidass Guru ਤੇਰੇ ਪੁੱਤਰਾਂ ਦੀ
ਗੁੱਡੀ ਚੜੀ ਤੇ ਲੋਕੀ ਸੜਦੇ ਆ।
ਟਾਈਮ ਜਦੋਂ ਸੀ ਮਾੜਾ ਚੱਲਦਾ, ਬਾਤ ਕਿਸੇ ਨਾ ਪੁੱਛੀ।
ਪੜ੍ਹਦੇ ਰਹੇ ਉਦੋਂ ਸਤਿਗੁਰੂ ਤੇਰੀ ਬਾਣੀ ਉੱਚੀ ਸੁੱਚੀ।
ਟਾਈਮ ਜਦੋਂ ਸੀ ਮਾੜਾ ਚੱਲਦਾ, ਬਾਤ ਕਿਸੇ ਨਾ ਪੁੱਛੀ।
ਪੜ੍ਹਦੇ ਰਹੇ ਉਦੋਂ ਸਤਿਗੁਰੂ ਤੇਰੀ ਬਾਣੀ ਉੱਚੀ ਸੁੱਚੀ।
ਥੱਲੇ ਸਾਨੂੰ ਸੁੱਟਣ ਦੀਆਂ,
ਥੱਲੇ ਸਾਨੂੰ ਸੁੱਟਣ ਦੀਆਂ ਨਿੱਤ ਸਕੀਮਾਂ ਘੜਦੇ ਆ। Ravidass Guru ਤੇਰੇ ਪੁੱਤਰਾਂ ਦੀ,
Ravidass Guru ਤੇਰੇ ਪੁੱਤਰਾਂ ਦੀ
ਗੁੱਡੀ ਚੜੀ ਤੇ ਲੋਕੀ ਸੜਦੇ ਆ।
Ravidass Guru ਤੇਰੇ ਪੁੱਤਰਾਂ ਦੀ
ਗੁੱਡੀ ਚੜੀ ਤੇ ਲੋਕੀ ਸੜਦੇ ਆ।
ਮਿਹਨਤ ਸਾਡੀ ਰਹਿਮਤ ਤੇਰੀ ਕਰਕੇ ਫੁੱਲ ਚੜਾਈਆਂ।
ਤੁਸਾਂ ਦੌਲਤਾਂ ਸ਼ੋਹਰਤਾਂ ਖੁਸ਼ੀਆਂ ਝੋਲੀ ਦੇ ਵਿੱਚ ਪਾਈਆਂ।
ਮਿਹਨਤ ਸਾਡੀ ਰਹਿਮਤ ਤੇਰੀ ਕਰਕੇ ਫੁੱਲ ਚੜਾਈਆਂ।
ਤੁਸਾਂ ਦੌਲਤਾਂ ਸ਼ੋਹਰਤਾਂ ਖੁਸ਼ੀਆਂ ਝੋਲੀ ਦੇ ਵਿੱਚ ਪਾਈਆਂ।
ਕਾਰਾਂ ਕੋਠੀਆਂ ਪਾਈਆਂ ਵੇਖ ਕੇ,
ਕਾਰਾਂ ਕੋਠੀਆਂ ਪਾਈਆਂ ਵੇਖ ਕੇ ਅੰਦਰੋਂ ਅੰਦਰੀ ਰੜਦੇ ਆ। Ravidass Guru ਤੇਰੇ ਪੁੱਤਰਾਂ ਦੀ, Ravidass Guru ਤੇਰੇ ਪੁੱਤਰਾਂ ਦੀ ਗੁੱਡੀ ਚੜੀ ਤੇ ਲੋਕੀ ਸੜਦੇ ਆ।
Ravidass Guru ਤੇਰੇ ਪੁੱਤਰਾਂ ਦੀ
ਗੁੱਡੀ ਚੜੀ ਤੇ ਲੋਕੀ ਸੜਦੇ ਆ।
ਵੇਖ ਤਰੱਕੀਆਂ ਕਰਦਿਆਂ ਨੂੰ ਕਈ ਆਡੇ ਲਈ ਜਾਂਦੇ ਆ।
ਬਾਠਾਂ ਦੇ ਸੰਜੀਵ ਦੇ ਨਾ ਕਈ ਐਵੇਂ ਹੀ ਖਈ ਜਾਂਦੇ ਆ।
ਵੇਖ ਤਰੱਕੀਆਂ ਕਰਦਿਆਂ ਨੂੰ ਕਈ ਆਡੇ ਲਈ ਜਾਂਦੇ ਆ।
ਬਾਠਾਂ ਦੇ ਸੰਜੀਵ ਦੇ ਨਾ ਕਈ ਆਡੇ ਲਈ ਜਾਂਦੇ ਆ।
ਕਾਰਾਂ ਕੋਠੀਆਂ ਪਾਈਆਂ ਵੇਖ ਕੇ,
ਕਾਰਾਂ ਕੋਠੀਆਂ ਪਾਈਆਂ ਵੇਖ ਕੇ ਅੰਦਰੋਂ ਅੰਦਰੀ ਰੜਦੇ ਆ। Ravidass Guru ਤੇਰੇ ਪੁੱਤਰਾਂ ਦੀ, Ravidass Guru ਤੇਰੇ ਪੁੱਤਰਾਂ ਦੀ ਗੁੱਡੀ ਚੜੀ ਤੇ ਲੋਕੀ ਸੜਦੇ ਆ।
Ravidass Guru ਤੇਰੇ ਪੁੱਤਰਾਂ ਦੀ ਗੁੱਡੀ ਚੜੀ ਤੇ ਲੋਕੀ ਸੜਦੇ ਆ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.